ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਇੱਕ ਵਾਰ ਫਿਰ ਸਾਰਾ ਪੰਜਾਬ ਇਕੱਠਾ ਹੋ ਕੇ ਕੇਂਦਰ ਸਰਕਾਰ ਵਿਰੁੱਧ ਖੜਾ ਹੋ ਗਿਆ ਹੈ। ਯੂਨੀਵਰਸਿਟੀ ਤੋਂ ਪੜ੍ਹੇ ਵਿਦਿਆਰਥੀ, ਕਿਸਾਨ ਜਥੇਬੰਦੀਆਂ, ਸਾਬਕਾ ਫੌਜੀ, ਪੰਜਾਬੀ ਗਾਇਕ, ਸਮਾਜ ਸੇਵੀ ਤੇ ਕੁਝ ਜਾਗਦੀਆਂ ਜ਼ਮੀਰਾਂ ਵਾਲੇ ਰਾਜਸੀ ਆਗੂ ਵੀ ਦਸ ਨਵੰਬਰ ਦੇ ਧਰਨੇ ਤੇ ਪਹੁੰਚੇ। ਬੇਸ਼ੱਕ ਪੁਲਿਸ ਨੇ ਪੂਰੀ ਬੈਰੀਗੇਟਿੰਗ ਕਰਕੇ ਉਹਨਾਂ ਨੂੰ ਰੋਕਣ ਦੀ ਭਰਪੂਰ ਕੋਸ਼ਿਸ਼ ਕੀਤੀ, ਗੇਟ ਬੰਦ ਕੀਤੇ ਤੇ ਸਖਤੀ ਕੀਤੀ, ਪਰ ਪੰਜਾਬੀਆਂ ਦੇ ਹੌਸਲੇ ਦੇ ਹੜ੍ਹ ਨੂੰ ਨਾ ਰੋਕ ਪਾਏ। ਖਰੜ ਤੋਂ ਉੱਘੇ ਸਮਾਜ ਸੇਵੀ ਤੇ ਪ੍ਰੋਗਰੈਸਿਵ ਫਰੰਟ ਪੰਜਾਬ ਦੇ ਪ੍ਰਧਾਨ ਹਰਮਿੰਦਰ ਸਿੰਘ ਮਾਵੀ ਇੱਕ ਵੱਡੇ ਕਾਫਲੇ ਨਾਲ ਇਸ ਧਰਨੇ ਪ੍ਰਦਰਸ਼ਨ ਵਿੱਚ ਪਹੁੰਚੇ ਤੇ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਆਵਾਜ਼ ਬੁਲੰਦ ਕੀਤੀ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਕਵਰੇਜ ਕੀਤੀ ਇੱਕ ਰਿਪੋਰਟ।
ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟਾਂ ਵੱਲੋਂ ਦਿੱਤੀ ਹੋਈ ਕਾਲ ਤੇ ਅੱਜ ਪੂਰੇ ਪੰਜਾਬ ਦਾ ਯੂਥ ਤੇ ਵੱਖ-ਵੱਖ ਜਥੇਬੰਦੀਆਂ ਅਹ, ਚੰਡੀਗੜ੍ਹ ਯੂਨੀਵਰਸਿਟੀ ਪਹੁੰਚ ਕੇ, ਪੰਜਾਬ ਯੂਨੀਵਰਸਿਟੀ ਪਹੁੰਚ ਕੇ ਅੱਜ ਵੱਡੇ ਪੱਧਰ ਤੇ ਧਰਨਾ ਦੇਣ ਜਾ ਰਹੀ ਹੈ। ਅੱਜ ਮੇਰਾ ਖਿਆਲ ਹੈ ਜਿਸ ਹਿਸਾਬ ਨਾਲ ਪੂਰੇ ਪੰਜਾਬ ਤੋਂ ਲਾਮਬੰਦੀ ਹੋਈ ਹੈ, ਇਹਦੇ ਨਾਲ ਕੇਂਦਰ ਸਰਕਾਰ ਦੀਆਂ ਜਿਹੜੀਆਂ ਜੜ੍ਹਾਂ ਉਹ ਹਿੱਲ ਜਾਣਗੀਆਂ। ਕੇਂਦਰ ਸਰਕਾਰ ਪੰਜਾਬ ਨੂੰ ਤਬਾਹ ਕਰਨ ਵਾਸਤੇ ਕਦੇ ਪੰ- ਪੰਜਾਬ ਦੇ ਪਾਣੀਆਂ ਤੇ, ਕਦੇ ਪੰਜਾਬ ਦੀਆਂ ਜ਼ਮੀਨਾਂ ਤੇ ਤੇ ਕਦੇ ਪੰਜਾਬ ਦੀ ਯੂਨੀਵਰਸਿਟੀ ਤੇ ਡਾਕਾ ਮਾਰਨਾ ਚਾਹੁੰਦੀ ਹੈ, ਪਰ ਪੰਜਾਬ ਦੇ ਅਣਖੀ ਲੋਕ ਜਿਨ੍ਹਾਂ ਨੇ ਪਹਿਲਾਂ ਤੇਰਾਂ ਮਹੀਨੇ ਅ, ਦਿੱਲੀ ਦੀ ਸਰਹੱਦ ਤੇ ਬੈਠ ਕੇ ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ ਵੱਡਾ ਧਰਨਾ ਦਿੱਤਾ ਔਰ ਜ- ਦਿੱਲੀ ਸਰਕਾਰ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਉਸੇ ਤਰ੍ਹਾਂ ਭਾਵੇਂ ਪੰਜਾਬ ਸਰਕਾਰ ਨੇ ਵੀ ਲੈਂਡ ਪੂਲਿੰਗ ਦਾ ਪਾਲਿਸੀ ਬਣਾ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਹੜੱਪਣਾ ਚਾਹਿਆ, ਲੇਕਿਨ ਪੰਜਾਬ ਦੇ ਅਣਖੀ ਲੋਕਾਂ ਨੇ ਵੱਡਾ ਸੰਘਰਸ਼ ਕਰਕੇ ਆਪਣੀਆਂ ਜ਼ਮੀਨਾਂ ਬਚਾਈਆਂ। ਅੱਜ ਵਾਰੀ ਹੈ ਸਾਡੀ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਦੇ ਵਿੱਚ ਹੈ, ਜੇ ਚੰਡੀਗੜ੍ਹ ਜੋ ਬਣਿਆ ਉਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ। ਇਹਦੇ ਤੇ ਦਿੱਲੀ ਸਰਕਾਰ ਕਬਜ਼ਾ ਕਰਨਾ ਚਾਹੁੰਦੀ ਹੈ, ਪਰ ਪੰਜਾਬ ਦੇ ਲੋਕ ਹਰਗਿਜ਼ ਇਹ ਕਬਜ਼ਾ ਨਹੀਂ ਹੋਣ ਦੇਣਗੇ, ਕਿਉਂਕਿ ਪੰਜਾਬ ਦੇ ਲੋਕਾਂ ਦਾ ਇਤਿਹਾਸ ਦਿੱਲੀ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ। ਇਹ ਉਹ ਕੌਮ ਹੈ ਜਿਹੜੇ ਕਦੇ ਭਾਵੇਂ ਤਾਂ ਉਹ ਪਾਰਟੀਸ਼ਨ ਦੀ ਗੱਲ ਹੋਵੇ ਜਾਂ ਉਹ ਆਪਣਾ ਪੰਜਾਬ ਨੂੰ ਬਚਾਉਣ ਦੀ ਗੱਲ ਹੋਵੇ, ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਗੱਲ ਹੋਵੇ, ਪੰਜਾਬ ਦੀਆਂ ਜ਼ਮੀਨਾਂ ਨੂੰ ਬਚਾਉਣ ਦੀ ਗੱਲ ਹੋਵੇ ਜਾਂ ਫਿਰ ਯੂਨੀਵਰਸਿਟੀ ਵਿੱਚ ਬਚਾਉਣ ਦੀ ਗੱਲ ਹੋਵੇ, ਇਹ ਲੋਕ ਆਪਣੀਆਂ ਜਾਨਾਂ ਕੁਰਬਾਨ ਕਰ ਦੇਣਗੇ ਪਰ ਆਪਣੇ ਹੱਕ ਦਿੱਲੀ ਨੂੰ ਨਹੀਂ ਦੇਣਗੇ। ਅੱਜ ਅਸੀਂ ਵੀ ਇੱਥੋਂ ਪੂਰੇ ਆਪਣੇ ਇਲਾਕੇ ਦੇ ਵਿੱਚੋਂ ਯੂਨੀਵਰਸਿਟੀ ਦੇ ਲਈ ਧਰਨਾ ਦੇਣ ਤੇ ਜਾ ਰਹੇ ਹਾਂ ਔਰ ਅਸੀਂ ਬਹੁਤ ਜਲਦੀ ਧਰਨੇ ਤੇ ਪਹੁੰਚ
ਪੰਜਾਬ ਵਾਸੀਆਂ ਨੂੰ, ਜਿਹੜੀ ਇਹ ਪੰਜਾਬ ਯੂਨੀਵਰਸਿਟੀ ਹੈ, ਇਹ ਸਾਡਾ ਪੰਜਾਬੀਆਂ ਦਾ ਅਧਿਕਾਰ ਹੈ। ਇਹ ਮੰਨ ਲਓ ਸਾਡੀ ਜੱਦੀ ਪੁਸ਼ਤੀ, ਜਦੋਂ ਤੋਂ ਚੰਡੀਗੜ੍ਹ ਵਿਕਸਿਤ ਹੋਇਆ ਉਸ ਟਾਈਮ ਤੋਂ ਇਹ ਯੂਨੀਵਰਸਿਟੀ ਤੇ ਪੰਜਾਬ ਦਾ ਅਧਿਕਾਰ ਸੀਗਾ ਤੇ ਹਮੇਸ਼ਾ ਰਹੇਗਾ। ਜੋ ਇਹ ਸਾਤੋਂ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦੇ ਇਰਾਦੇ ਨਾਲ ਯੂਨੀਵਰਸਿਟੀ ਨੂੰ ਆਪਣੇ ਅੰਡਰ ਲੈ ਰਹੀ ਹੈ, ਅਸੀਂ ਇਹ ਹਰਗਿਜ਼ ਨਹੀਂ ਹੋਣ ਦੇਵਾਂਗੇ। ਅਸੀਂ ਪੂਰੇ ਪੰਜਾਬ ਦਾ ਜਿੰਨਾ ਯੂਥ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਬਹੁਤ ਨਿਖੇਧਦੇ ਹਾਂ ਇਸ ਚੀਜ਼ ਵਾਸਤੇ ਕਿ ਉਹ ਇੱਦਾਂ ਦੇ ਜਿਹੜੇ ਕਦਮ ਚੱਕਦੀ ਹੈ, ਬਹੁਤ ਮੰਦਭਾਗੇ ਨੇ। ਅਸੀਂ ਸਾਰਾ ਯੂਥ ਇਕੱਠਾ ਹੋ ਕੇ ਇਹਦਾ ਵਿਰੋਧ ਕਰਾਂਗੇ। ਧੰਨਵਾਦ।